ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਜੀ, ਹਾਜ਼ਰ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ ਜੀ। ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਜੇਲ੍ਹ 'ਚ ਬਹਿ ਕੇ ਵੀ ਸਰਕਾਰਾਂ ਨੂੰ ਲਾਲੇ ਪਾਏ ਹੋਏ ਆ। ਯਕੀਨ ਮੰਨੋ, ਜੇਲ੍ਹ 'ਚ ਵੀ ਬੈਠਾ ਆਪਣਾ ਨਹੀਂ ਸੋਚ ਰਿਹਾ, ਆਪਣੇ ਘਰ-ਬਾਰ ਦਾ ਨਹੀਂ ਸੋਚ ਰਿਹਾ, ਆਪਣੀ ਸਿਰਫ ਤੇ ਸਿਰਫ ਆਪਣੇ ਪੰਜਾਬ ਦਾ ਸੋਚ ਰਿਹਾ, ਆਪਣੇ ਪੰਜਾਬ ਦੇ ਨੌਜਵਾਨਾਂ ਦਾ ਸੋਚ ਰਿਹਾ ਹੈ। ਜੀ, Bhai Amritpal Singh Khalsa ਨੇ Bhagwant Mann ਨੂੰ ਪਾਤਾ ਨਵਾਂ ਪੰਗਾ, ਵਿਧਾਨ ਸਭਾ 'ਚ ਉੱਠੀ ਮਾਨ ਦੇ ਅਸਤੀਫੇ ਦੀ ਮੰਗ। ਬਿਲਕੁਲ ਦੇਖਿਆ ਜਾਵੇ ਤੇ Bhagwant Mann ਨੂੰ ਹੁਣ ਸਾਰੇ ਕਹਿ ਰਹੇ ਨੇ, ਪੂਰਾ ਪੰਜਾਬ ਕਹਿ ਰਿਹਾ ਨੇ ਕਿ ਤੁਸੀਂ ਅਸਤੀਫਾ ਦਿਓ।
ਦਿਓ।
ਕੋਈ ਵੀ Bhagwant Mann ਨੂੰ ਸੀਐਮ ਰੱਖਣ 'ਚ ਰਾਜ਼ੀ ਨਹੀਂ ਆ। ਕਿਉਂ ਨਹੀਂ ਰਾਜ਼ੀ? ਕਿਉਂਕਿ Bhagwant Mann ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ, ਕਦੀ ਵੀ ਉਹਨਾਂ ਦੀ ਸਪੋਰਟ ਨਹੀਂ ਕੀਤੀ। ਵੇਖਦੇ ਹਾਂ ਸਭ ਤੋਂ ਪਹਿਲੇ ਵੀਡੀਓ ਕਿ Bhai Amritpal Singh Khalsa ਨੇ ਕੀ ਕਿਹਾ ਹੈ, ਫਿਰ ਕਰਦੇ ਹਾਂ ਇਸ ਤੇ ਵਿਚਾਰ। ਲਾਸਟ ਤੱਕ ਤੁਸੀਂ ਰਹਿਣਾ ਵੀਡੀਓ ਦੇ ਨਾਲ। ਤੇ ਆਜੋ ਫਿਰ, let's get start.
Bhai Amritpal Singh ਬਾਰੇ ਪੂਰੇ ਦਿਨ ਭਰ ਕਈ ਨਵੀਆਂ ਗੱਲਾਂ ਹੋਈਆਂ, ਕਈ ਵੱਡੀਆਂ ਵੱਡੀਆਂ ਗੱਲਾਂ ਹੋਈਆਂ। ਤੁਹਾਨੂੰ ਸਾਰੀਆਂ ਦੱਸਣ ਲੱਗੇ ਆਂ, ਇੱਕ ਇੱਕ ਕਰਕੇ ਦੱਸਾਂਗੇ। ਧਿਆਨ ਨਾਲ ਸੁਣਿਓ, ਆਪਣਾ ਵਿਚਾਰ ਜ਼ਰੂਰ ਲਿਖਿਓ। ਅੱਜ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਈ ਕੁਝ ਹੋਇਆ। ਅਕਾਲੀ ਵੀ ਬੋਲੇ, ਕਾਂਗਰਸੀ ਵੀ ਬੋਲੇ, ਬੀਜੇਪੀ ਵਾਲੇ ਵੀ ਬੋਲੇ ਔਰ Bhagwant Mann ਤੇ ਆਮ ਆਦਮੀ ਪਾਰਟੀ ਵਾਲੇ ਵੀ ਬੋਲੇ। ਤੇ ਕੀ ਕੀ ਬੋਲੇ, ਉਹਨਾਂ ਦੀਆਂ ਗੱਲਾਂ ਦਾ ਅਰਥ ਕੀ ਨਿਕਲਦਾ, ਕੌਣ ਕਿਹਦੇ ਪੱਖ 'ਚ ਹੈ, ਸਾਰੀ ਗੱਲ ਕਰਦੇ ਆਂ। ਪਹਿਲਾਂ ਮੇਰੀ ਇੱਕ ਬੇਨਤੀ, ਗੱਲ ਪੂਰੀ ਸੁਣ ਕੇ ਕਮੈਂਟ ਕਰਿਆ ਕਰੋ ਵੀਰੋ। ਦੂਜੀ ਗੱਲ, ਪੰਜਾਬ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਕਿਸੇ ਦੇ ਨਾਲ ਵੀ ਨਜਾਇਜ਼ ਨਾ ਹੋਵੇ ਕੁਝ, ਇਹਦਾ ਖਿਆਲ ਰੱਖਣਾ ਚਾਹੀਦਾ ਹੈ। ਦੇਖੋ, ਅੱਜ ਸਭ ਤੋਂ ਵੱਡੀ ਗੱਲ, ਪੂਰੇ ਦਿਨ ਭਰ ਕੀ ਕੁਝ ਹੋਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਵਿਧਾਨ ਸਭਾ 'ਚ ਕੀ ਹੋਇਆ, ਸੁਣਨ ਵਾਲੀ ਗੱਲ ਹੈ ਜ਼ਰੂਰੀ। ਬਾਕੀ ਹੋਰ ਕਈ ਗੱਲਾਂ ਨੇ ਜਿਹੜੀਆਂ ਆਪਾਂ ਬਾਅਦ 'ਚ ਕਰਦੇ ਹਾਂ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿੱਥੇ ਸਾਰੇ ਪੰਜਾਬ ਦੇ ਐਮਐਲਏ ਜਿੱਤੇ ਹੋਏ ਜਾਂਦੇ ਨੇ, ਉੱਥੇ ਅੱਜ ਸਭ ਤੋਂ ਪਹਿਲਾਂ ਤਾਂ ਕਾਂਗਰਸ ਬੋਲੀ। ਕਾਂਗਰਸ ਦੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ, ਇਹਨਾਂ ਨੇ ਵਿਧਾਨ ਸਭਾ ਦੇ ਬਾਹਰ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉੱਥੇ ਇਹਨਾਂ ਨੇ ਵੱਡੇ ਵੱਡੇ ਸਵਾਲ ਉਠਾਏ ਨੇ। ਇਹ ਕਹਿੰਦੇ ਵੀ ਵੇਖੋ ਜੀ, ਇਹ ਜੋ ਸਾਰਾ ਕੁਝ ਹੋ ਰਿਹਾ, ਇਹ ਗਲਤ ਹੋ ਰਿਹਾ ਹੈ। ਇਹ ਕਹਿੰਦੇ ਕਿ ਪੰਜਾਬ ਸਰਕਾਰ ਇਹਦੇ ਤੇ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਕਿਹਾ, ਅੱਗੇ ਤੁਹਾਨੂੰ ਦੱਸਦੇ ਆ ਵੀ ਅਕਾਲੀ ਦਲ ਨੇ ਕੀ ਕਿਹਾ, ਬੀਜੇਪੀ ਨੇ ਕੀ ਕਿਹਾ ਤੇ Bhagwant Mann ਨੇ ਕੀ ਕਿਹਾ। ਪਹਿਲਾਂ ਸੁਣ ਲਓ ਕਾਂਗਰਸ ਨੇ ਕੀ ਕਿਹਾ। ਪ੍ਰਤਾਪ ਬਾਜਵਾ ਕਹਿੰਦਾ ਵੀ ਐਂ ਕਿਵੇਂ ਹੋ ਸਕਦਾ ਹੈ ਕਿ ਪਹਿਲਾਂ ਤਾਂ ਤੁਸੀਂ ਮਤਲਬ ਕੋਈ ਐਕਸ਼ਨ ਲਿਆ ਨਹੀਂ ਕਿੰਨੇ ਮਹੀਨੇ, ਫਿਰ ਤੁਸੀਂ ਇੱਕਦਮ ਐਕਸ਼ਨ ਲਿਆ ਤੇ ਫਿਰ ਤੁਹਾਡੀ ਇੰਨੀ ਫੋਰਸ ਦੇ ਵਿੱਚੋਂ ਤੁਸੀਂ ਕਹਿੰਦੇ ਹੋ ਕਿ ਇੱਕ ਉਹ ਕਹਿੰਦੇ ਕਿ ਇੰਨੀ ਫੋਰਸ ਤੁਹਾਡੀ ਜਿਹੜੀ ਤੁਸੀਂ ਕਹਿ ਰਹੇ ਹੋ, ਉਹਦੇ ਵਿੱਚੋਂ ਇੱਕ ਬੰਦਾ ਭੱਜ ਕਿਵੇਂ ਗਿਆ? ਉਹ ਕਹਿੰਦੇ ਵੀ ਇਹ ਗੱਲ ਬਿਲਕੁਲ ਜਿਹੜੀ ਆ ਮਨਘੜਤ ਬਣਾਈ ਜਾ ਰਹੀ ਹੈ। ਉਹ ਕਹਿੰਦੇ ਇੱਕ ਬੰਦਾ ਇੰਨੀ ਫੋਰਸ ਚੋਂ ਭੱਜ ਨਹੀਂ ਸਕਦਾ। ਉਹ ਕਹਿੰਦੇ ਇਹ ਸਾਰਾ ਕੁਝ ਪਲਾਨਡ ਕੀਤਾ ਗਿਆ। ਉਹ ਕਹਿੰਦੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ ਤੇ ਉਹਨਾਂ ਨੇ ਅੱਜ Bhagwant Mann ਦਾ ਅਸਤੀਫਾ ਮੰਗ ਲਿਆ। ਕਿਹਨੇ? ਕਾਂਗਰਸ ਦੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ। ਔਰ ਇੱਥੋਂ ਤੱਕ ਪ੍ਰਤਾਪ ਬਾਜਵਾ ਬੋਲੇ, ਉਹ ਕਹਿੰਦੇ ਵੇਖੋ, ਪਹਿਲਾਂ ਤਾਂ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹਦੀ ਜੇਲ੍ਹ ਚੋਂ ਇੰਟਰਵਿਊ ਵਾਲਾ ਮੁੱਦੇ ਦੇ ਉੱਪਰ ਇਹ ਬੁਰੀ ਤਰ੍ਹਾਂ ਫਸ ਗਏ ਸੀ। ਉਹ ਕਹਿੰਦੇ ਉਹ ਇੰਟਰਵਿਊ ਪੰਜਾਬ 'ਚ ਹੋਈ ਹੈ ਤੇ ਇਹ ਫਸ ਗਏ ਸੀਗੇ ਤੇ ਇਸ ਕਰਕੇ ਇਹਨਾਂ ਨੇ ਇਹ ਐਕਸ਼ਨ ਕੀਤਾ। ਉਹ ਕਹਿੰਦੇ ਦੂਜੀ ਗੱਲ, ਅਗਲੇ ਦਿਨ ਜਿਹੜਾ ਮਤਲਬ ਸਿੱਧੂ ਮੂਸੇਵਾਲਾ ਹੈ, ਉਹਦੀ ਬਰਸੀ ਸੀ ਤੇ ਉਹਦੇ ਉੱਪਰ ਸਰਕਾਰ ਨੇ ਸਿੱਧੂ ਮੂਸੇਵਾਲਾ ਦੀ ਬਰਸੀ ਕਰਕੇ ਵੀ ਇਹ ਘਿਰ ਰਹੇ ਸੀ ਤੇ ਉਹਦੇ ਕਰਕੇ ਵੀ ਇਹਨਾਂ ਨੇ ਇਹ ਐਕਸ਼ਨ 18 ਤਰੀਕ ਨੂੰ ਕੀਤਾ। ਅੱਛਾ, ਅਗਲੀ ਗੱਲ ਰਾਜਾ ਵੜਿੰਗ ਨੇ ਆਖੀ। ਰਾਜਾ ਵੜਿੰਗ ਕਹਿੰਦਾ ਹੈ ਕਿ ਮੈਂ ਕਹਿਣਾ ਕਿ ਇਹ ਸਭ ਕੁਝ ਏਜੰਸੀਆਂ ਨੇ ਕੀਤਾ। ਉਹ ਕਹਿੰਦਾ ਮੈਂ ਤਾਂ ਪਹਿਲੇ ਦਿਨੋਂ ਹੀ ਕਹਿ ਰਿਹਾ। ਕਹਿੰਦਾ ਇੱਕੇ ਦਮ ਬੰਦਾ ਆਇਆ ਤੇ ਫਿਰ ਇੱਕੇ ਦਮ ਗਾਇਬ ਕਰਤਾ। ਰਾਜਾ ਵੜਿੰਗ ਨੇ ਆਹ ਗੱਲ ਕੱਢ ਮਾਰੀ ਹੈ। ਹੁਣ ਅਕਾਲੀ ਦਲ ਨੇ ਕਿਹਾ, ਅਕਾਲੀ ਦਲ ਕਹਿੰਦਾ ਹੈ, ਉਹਨਾਂ ਦਾ ਮਨਪ੍ਰੀਤ ਇਆਲੀ ਜਿਹੜਾ ਉੱਥੇ ਬੈਠਾ ਜਿੱਤਿਆ ਹੋਇਆ ਐਮਐਲਏ, ਉਹਨੇ ਵਿਧਾਨ ਸਭਾ 'ਚ ਆਖਿਆ, ਮਨਪ੍ਰੀਤ ਇਆਲੀ ਕਹਿੰਦਾ ਕਿ ਜਿਹੜਾ ਪੰਜਾਬ ਦੇ ਸਿੱਖ ਨੌਜਵਾਨਾਂ ਤੇ ਐਨਐਸਏ ਠੋਕਿਆ ਜਾ ਰਿਹਾ ਹੈ, ਇਹ ਗਲਤ ਹੈ, ਇਹ ਸਾਰਿਆਂ ਤੇ ਨਹੀਂ ਲੱਗਣਾ ਚਾਹੀਦਾ, ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਹੋਣਾ ਚਾਹੀਦਾ। ਵੇਖੋ, ਇਹ ਤਾਂ ਗੱਲ ਆਪਾਂ ਸਾਰੇ ਕਵਾਂਗੇ ਵੀ ਕਿਸੇ ਨਾਲ ਵੀ ਜੇ ਨਜਾਇਜ਼ ਹੁੰਦਾ ਹੈ ਤਾਂ ਇਹ ਬਹੁਤ ਗਲਤ ਗੱਲ ਹੈ, ਕਿਸੇ ਨਾਲ ਵੀ ਕੁਝ ਨਜਾਇਜ਼ ਨਹੀਂ ਹੋਣਾ ਚਾਹੀਦਾ। ਪਰ ਮਨਪ੍ਰੀਤ ਇਆਲੀ ਨੂੰ ਅੱਗੋਂ ਜਿਹੜੀ ਅੱਜ ਸੁਖਬੀਰ ਬਾਦਲ ਨੇ ਵੀ ਕਿਹਾ ਵੀ ਅਸੀਂ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਨੌਜਵਾਨ ਨੇ, ਨਜਾਇਜ਼ ਕੀਤੇ ਜਾ ਰਹੇ ਨੇ, ਅਸੀਂ ਉਹਨਾਂ ਦੀ ਪੈਰਵਾਈ ਕਰਾਂਗੇ, ਉਹਨਾਂ ਨੂੰ ਛੁਡਾਵਾਂਗੇ, ਉਹਨਾਂ ਦੇ ਕੇਸ ਲੜਾਂਗੇ ਤੇ ਗਲਤ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜਿਹੜੇ ਕੁਲਦੀਪ ਧਾਲੀਵਾਲ ਨੇ, ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਨੇ, ਉਹਨਾਂ ਨੇ ਫਿਰ ਇੱਕ ਗੱਲ ਅੱਜ ਆਖੀ ਹੈ। ਉਹ ਕਹਿੰਦੇ ਵੀ ਕੁਝ ਵੀ ਗੈਰ ਕਾਨੂੰਨੀ ਤੇ ਗਲਤ ਨਹੀਂ ਹੋ ਰਿਹਾ, ਕਿਸੇ ਨਾਲ ਵੀ ਅਸੀਂ ਧੱਕਾ ਨਹੀਂ ਕਰ ਰਹੇ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਅਸੀਂ ਬਿਲਕੁਲ ਗਲਤ ਕੁਝ ਨਹੀਂ ਕਰਾਂਗੇ। ਹੁਣ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ ਵੀ ਬੀਜੇਪੀ ਨੇ ਕੀ ਆਖਿਆ। ਬੀਜੇਪੀ ਦਾ ਜਿਹੜਾ ਜਿੱਤਿਆ ਹੋਇਆ ਉੱਥੇ ਐਮਐਲਏ ਹੈ ਅਸ਼ਵਨੀ ਸ਼ਰਮਾ, ਉਹਨੇ ਆਖਿਆ ਵਿਧਾਨ ਸਭਾ ਦੇ ਅੰਦਰ, ਉਹ ਕਹਿੰਦਾ ਜੀ ਅਸੀਂ Bhagwant Mann ਸਰਕਾਰ ਦੀ ਪਿੱਠ ਥਾਪੜਦੇ ਹਾਂ, ਸ਼ਾਬਾਸ਼, ਕਹਿੰਦਾ ਵਧੀਆ ਕੀਤਾ, ਕਹਿੰਦਾ ਅਸੀਂ ਨਾਲ ਆ Bhagwant Mann ਸਰਕਾਰ ਦੇ। ਹੁਣ ਇਹਦੇ ਤੇ ਬੜੀ ਚਰਚਾ ਚੱਲ ਰਹੀ ਹੈ ਕਿ Bhagwant Mann ਸਰਕਾਰ ਦੀ ਇੰਨੀ ਸਪੋਰਟ ਬੀਜੇਪੀ ਦੇ ਉਸ ਆਗੂ ਨੇ ਕਿਉਂ ਕੀਤੀ। ਵੇਖੋ, ਮੈਂ ਆਪਦੇ ਪੱਲਿਓਂ ਕੁਝ ਨਹੀਂ ਕਹਿ ਰਿਹਾ, ਜਿਹੜਾ ਕੁਝ ਸਾਹਮਣੇ ਆਇਆ ਹੋਇਆ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹੁਣ ਅਗਲੀ ਗੱਲ, ਅਗਲੀ ਗੱਲ, ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਾਹਿਬ ਨੇ ਕੀ ਆਖਿਆ? ਪਹਿਲਾਂ ਤਾਂ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਹੋਰਾਂ ਨੇ ਕੱਲ੍ਹ ਪੂਰਾ ਜ਼ੋਰ ਲਾ ਕੇ, ਭਗਵੰਤ ਮਾਨ ਨੇ ਵੀ ਤੇ ਕੇਜਰੀਵਾਲ ਸਾਹਿਬ ਹੋਰਾਂ ਨੇ ਦਿੱਲੀ ਤੋਂ, ਦੋਵਾਂ ਨੇ ਇੱਕੋ ਤਰ੍ਹਾਂ ਦੀਆਂ ਗੱਲਾਂ ਬੋਲੀਆਂ। ਭਗਵੰਤ ਮਾਨ ਨੇ ਜਿਹੜੀਆਂ ਗੱਲਾਂ ਕੱਲ੍ਹ ਬੋਲੀਆਂ, ਭਗਵੰਤ ਮਾਨ ਸਾਹਿਬ ਨੇ ਉਹੀ ਗੱਲਾਂ ਅੱਜ ਬੋਲੀਆਂ। ਉਹ ਕਹਿੰਦੇ ਕਿ ਪੰਜਾਬ ਦੀ ਸ਼ਾਂਤੀ ਭੰਗ ਕਿਸੇ ਨੂੰ ਨਹੀਂ ਕਰਨ ਦਿਆਂਗੇ। ਜਿਹੜਾ ਪੰਜਾਬ ਦਾ ਭਾਈਚਾਰਾ ਤੋੜਨ ਦਾ ਜਿਹੜਾ ਕੋਈ ਸੁਪਨਾ ਵੀ ਲੈਂਦਾ ਹੈ, ਉਸ ਨੂੰ ਨਹੀਂ ਲੈਣ ਦੇਵਾਂਗੇ। ਇਹ ਭਗਵੰਤ ਮਾਨ ਨੇ ਅੱਜ ਫੇਰ ਦੁਹਰਾਇਆ। ਔਰ ਭਗਵੰਤ ਮਾਨ ਨੇ ਇਹ ਗੱਲ ਅੱਜ ਉੱਥੇ ਆਖੀ ਕਿ ਇਹ ਪੰਜਾਬ ਰੰਗਲਾ ਤੇ ਅਸੀਂ ਇਹਨੂੰ ਰੰਗਲਾ ਬਣਾਉਣਾ ਹੈ। ਕੱਲ੍ਹ
जिसने भी पंजाब की अमन शांति को तोड़ने की रत्ती भर भी कोशिश की, तो पंजाबियों ने उसका मुंह तोड़वां जवाब दिया। आज मैं आपके सामने बैठा हूं। पिछले दिनों कुछ तत्व ऐसे थे जो विदेशी ताकतों के हाथ चढ़कर पंजाब में माहौल खराब करने की बातें कर रहे थे, नफरत भरी स्पीच दे रहे थे, कुछ ऐसे कानून के खिलाफ बोल रहे थे, तो उन पर कार्रवाई की गई है और उस कार्रवाई के दौरान वो सब लोग पकड़े गए हैं और उनको सख्त से सख्त सजा दी जाएगी, क्योंकि आम आदमी पार्टी एक कट्टर देशभक्त और ईमानदार पार्टी है। पंजाब का अमन चैन और देश की तरक्की हमारी प्राथमिकता है और कोई भी ऐसी ताकत जो देश के खिलाफ पंजाब में पनप रही हो, उसको हम बख्शेंगे नहीं, क्योंकि लोगों ने भारी बहुमत देकर हम पर बहुत बड़ी जिम्मेदारी दी है। दूसरों के बेटों को ये कहना कि आइए, हम ये करेंगे, हम ये गैर कानूनी काम करेंगे, आप हमारा साथ दीजिए, बहुत आसान है। मुझे बहुत लोगों के फ़ोन आए, बहुत पेरेंट्स के फ़ोन आए, माता पिता के फ़ोन आए कि जी आपने बहुत अच्छा किया, पंजाब में अमन और शांति रहनी चाहिए, इस मामले में हम आपका साथ देंगे, क्योंकि हमें डर था कि शायद हमारे बच्चे वो गलत बुरी संगत में ना पड़ जाएं। जबकि सरकार वो आई है जो बच्चों को पढ़ाने की, स्कूल ऑफ एमिनेंस की, बच्चों को तरक्की और रोजगार दिलवाने की बातें कर रही है। तो हमारे लिए प्राथमिकता किताबें हैं, हमारे लिए प्राथमिकता लैपटॉप और कंप्यूटर हैं, हमारे लिए प्राथमिकता कोई गैर सामाजिक हथियार नहीं है। तो मैं 3 करोड़ पंजाबियों का धन्यवाद करता हूं कि उन्होंने इस ऑपरेशन के दौरान बहुत साथ दिया। पंजाब में कहीं से भी कोई अप्रिय घटना या कोई पत्थर या कंकर चलने की भी घटना की रिपोर्ट नहीं आई। इससे मेरा भी हौसला बढ़ा है कि लोग जो हैं वो शांति चाहते हैं, लोग तरक्की चाहते हैं और हमारी सरकार जो है नफरत की राजनीति नहीं करती, हम तो तरक्की की राजनीति करते हैं। हम स्कूलों की बात करते हैं, अस्पतालों की बात करते हैं, बिजली की बात करते हैं, इंफ्रास्ट्रक्चर की बातें करते हैं।
और अरविंद केजरीवाल जी की अगुवाई में आम आदमी पार्टी जो है, ये मैं बात क्लियर कर देना चाहता हूँ देशवासियों को, 130 करोड़ देशवासियों को, कि अरविंद केजरीवाल जी की अगुवाई में हमारी पार्टी 100% सेकुलर पार्टी है। हम लोग किसी धर्म के नाम पर या जाति के नाम पर या नफरत के नाम पर कभी भी राजनीति नहीं करते। और पंजाब की शांति और पंजाब के अमन के लिए हम सख्त से सख्त कार्रवाई करेंगे। जो लोग बुरी कंपनी में, बुरी संगत में फंस के पंजाब का कुछ बुरा सोचने का सपना भी ले रहे होंगे, वो भी गलत है। मैं उनको कहना चाहता हूं कि सपना भी लेना पंजाब में पंजाब की शांति को तोड़ने का, ये आपकी गलतफहमी होगी। तो मैं एक बार फिर पूरी दुनिया में रहते पंजाबियों को भी आश्वासन दिलवाता हूं कि मेरा खून का कतरा कतरा, मेरे दिल की एक एक धड़कन, मेरा एक एक सांस पंजाब के लिए धड़कता है। हाजिर है पंजाब के लिए मेरे खून का एक एक कतरा। और पंजाब जो है वो नंबर 1 सूबा था और नंबर 1 सूबा बनाएंगे। और पंजाब से लीड देश लेता था और लेता रहेगा। आज भी हमारे हज़ारों जवान जो हैं वो देश की आज़ादी को कायम रखने के लिए सरहदों पर अपना सीना तान के खड़े हैं। इस बात का हमें गर्व है। तो पंजाब की शांति को, पंजाब के पीस को, पंजाब की हारमोनी को अगर कोई टच भी करेगा, अगर कोई बिगाड़ने की सोचेगा भी, तो सख्त से सख्त कार्रवाई होगी। ये हमारा वादा है और इसीलिए आपने हमें जिम्मेदारी दी है। उस जिम्मेदारी के आधार पर ही मैं कह रहा हूँ कि पंजाब के लोग बिल्कुल निश्चिंत रहें, पंजाब सेफ हाथों में है। आम आदमी पार्टी की सरकार जो है वो आपकी सुरक्षा का दायित्व उठाएगी और आपके बच्चों को पढ़ाएगी, बुजुर्गों को अच्छा इलाज देंगे और तरक्की के नए नए जो है मौके वो पंजाब में पैदा होंगे और पंजाब नंबर 1 सूबा बनेगा। और देश हमारा, अगर पंजाब नंबर 1 सूबा बनेगा तो देश पूरी दुनिया में ਨੰਬਰ 1 ਦੇਸ਼ ਬਨੇਗਾ।
ਤੇ ਆਹ ਸੀਗੀ ਅੱਜ ਦੀ ਵੀਡੀਓ। ਅੱਛਾ, ਕਿੱਥੇ ਆ ਅਮਨ?
ਮੈਂ ਵੀ ਤੇ ਇਹੀ ਗੱਲ ਹੀ ਪੁੱਛਣਾ ਚਾਹ ਰਿਹਾ, ਕਿੱਥੇ ਆ ਅਮਨ? ਕਿਹੜਾ ਅਮਨ? ਸਾਨੂੰ ਸਮਝ ਨਹੀਂ ਆ ਰਹੀ, ਕਿਹੜੇ ਪੇਰੈਂਟਸ ਨੇ ਤੁਹਾਨੂੰ ਕਾਲ ਕਰਕੇ ਕਹਿ ਦਿੱਤਾ ਕਿ ਤੁਸੀਂ ਬੜਾ ਚੰਗਾ ਕੀਤਾ। ਚਲੋ, ਇੱਕ ਤੇ ਉਹਨੇ ਕਹਿ ਵੀ ਦਿੱਤਾ ਤੁਹਾਨੂੰ ਇਹ ਗੱਲਾਂ, ਤੁਸੀਂ ਆ ਕੇ ਮੀਡੀਆ, ਬਲਕਿ ਬਕਲਮ ਖੁਦ ਆਈ ਸੀ ਵੀਡੀਓ ਬਣਾ ਕੇ ਤੁਸੀਂ ਦੱਸ ਰਹੇ ਹੋ। ਤੁਹਾਨੂੰ ਉਹ ਮਾਂ ਪਿਓ ਦੇ ਫੋਨ ਨਹੀਂ ਆਏ, ਉਹਨਾਂ ਦੀਆਂ ਤੁਹਾਨੂੰ ਆਸਾਂ ਨਹੀਂ ਨਜ਼ਰ ਆਈਆਂ ਜਿਨ੍ਹਾਂ ਦੇ ਪੁੱਤਰਾਂ ਦੇ ਲਹੂਆਂ ਦੇ ਵਿੱਚ ਤੁਸੀਂ ਚਿੱਟਾ ਵਾਰ ਦਿੱਤਾ?
ਨਸ਼ੇ ਕਰ ਰਹੇ।
ਹੈਂ? ਉਹਨਾਂ ਦੇ ਤੁਹਾਨੂੰ ਕਿਸੇ ਮਾਂ ਪਿਓ ਦਾ ਫੋਨ ਨਹੀਂ ਆਇਆ, ਕੋਈ ਨਹੀਂ ਨਜ਼ਰ ਨਹੀਂ ਆਇਆ ਉੱਥੇ ਯਾਰ?
ਕਿ ਜਦੋਂ ਸਾਰੇ ਇਕੱਠੇ ਹੋਏ ਉਹਦੇ ਵਿੱਚ ਵਿਧਾਨ ਸਭਾ 'ਚ, ਸਾਰੇ ਬੈਠੇ ਪਾਰਲੀਮੈਂਟ 'ਚ, ਉਦੋਂ ਜੀ ਅੰਮ੍ਰਿਤਪਾਲ ਸਿੰਘ ਆਮ ਪਾਰਟੀ ਤੇ ਕੇਜਰੀਵਾਲ ਜਿਹੜੇ ਆ ਬੀਜੇਪੀ, ਉਹਨਾਂ ਦੋਨਾਂ ਦੀਆਂ ਸੇਮ ਗੱਲਾਂ ਸੀਗੀਆਂ। ਇੱਥੋਂ ਕੀ ਜ਼ਾਹਰ ਹੁੰਦਾ ਕਿ ਸਰ ਜਿਹੜੇ ਇਹਨਾਂ ਦੇ ਨਾ ਬੀਜੇਪੀ ਆਮ ਪਾਰਟੀ ਜਿਹੜੀ ਆ, ਇਹਨਾਂ ਦੀ ਇੱਕ ਹੀ ਗੱਲ ਆ।
ਹਾਂ, ਇੱਕ ਹੀ ਹੈ।
ਇਹਨਾਂ ਦੀ ਸਰਕਾਰ ਦੀ ਇੱਕ ਹੀ ਗੱਲ ਆ, ਪੰਜਾਬੀ ਸਰਕਾਰ ਤੇ ਭਾਰਤੀ ਸਰਕਾਰ ਆਪਸ 'ਚ ਇੱਕ ਹੀ ਨੇ। ਇੱਥੋਂ ਸਾਫ਼-ਸਾਫ਼ ਆਹ ਜ਼ਾਹਰ ਹੁੰਦਾ ਹੈ। ਬਾਕੀ ਦੇਖਿਆ ਜਾਵੇ ਪੰਜਾਬ 'ਚ ਅਮਨ, ਅਗਰ ਇਹਨਾਂ ਨੂੰ ਸੀਐਮ ਆ, ਠੀਕ ਆ, ਪੰਜਾਬ ਦਾ ਸੋਚਦੇ ਹੋਣਗੇ, ਇਹਨਾਂ ਨੇ ਸੋਚਿਆ, ਠੀਕ ਆ, ਇਹਨਾਂ ਨੇ ਸੋਚਿਆ ਆ ਕਿ ਜੀ ਜਿਹੜੇ ਨੌਜਵਾਨ قانون دے خلاف۔ حالانکہ جیہڑے نوجوان کھلوتے امرت پال سنگھ تے اوہناں دے ساتھی، جنہاں نے آہ قدم چکیا کہ پنجاب دے نوجواناں نوں نشیاں توں کڈھیا جاوے، ٹھیک ہے نا؟ چلو ٹھیک ہے، CM آ پنجاب دے، پنجاب دے CM ہون دے ناطے اوہناں نے پنجاب دا سوچیا، اوہناں نے سوچیا کہ اس نوجواناں نوں جے اسیں مطلب کہ پھڑ لواں گے، جیل چ پا دیواں گے تے پنجاب چ امن سلامتی رہے گی، امن تے سکون رہے گا۔ لیکن کتھے آ اوہ امن، کتھے آ اوہ سکون؟ ਸਾਨੂੰ تے اس نوجواناں توں بغیر وی امن سکون نظر نہیں آیا۔ اوہی امن سکون، اوہی پنجاب تے اوہی پنجاب دے لوک ਤੇ اوہی ਪੰਜਾਬ دیاں ماواں، اوہی پنਜਾਬ دے نوجوان جو امرت پال سنگھ دی باہر آن دی اپیل کردے نیں، جو امرت پال سنگھ دی سپورٹ دے وچ کھلوتے نیں، اوہ چیزاں اس CM نوں نظر نہیں آ رہیاں۔
اوہناں تے ایہی تے دھکا کیتا جا رہیا ہے نا، جیہڑا بھائی امرت پال سنگھ دی سپورٹ چ وا، اوہ ایہناں واسطے امن نوں خطرہ وا جی، ٹھیک ہے، حالانکہ اوہ اپنی قوم واسطے لڑ رہے نیں۔
بس اینی کو آ، ٹھیک آ، گل میں بس آہی کراں گی کہ ٹھیک ہے کہ CM Punjab دا CM سوچدا ہے، پنجاب ਦੇ بارے سوچ رہیا ہے تے اوہنے کہیا ہے امن، لیکن سوالیہ نشان ایتھے آندا ہے کہ امن کتھے آ؟
نظر تے آیا نہیں کتے۔
امن کتھے آ؟ امن بالکل نظر نہیں آیا ہے۔ باقی گائز، باقی تہاڈا فیصلہ ہے، تسیں کمنٹ کر کے اپنی اپنی رائے چوں آگاہ کرنا ہے۔ تسیں کی کہندے ہو، تہاڈا پوائنٹ آف ویو کی آ، کمنٹ ਕਰਕੇ ਲਾਜ਼ਮੀ دسنا کہ پنجاب چ امن کس طرح آ سکدا ہے؟ کہ ایہہ نوجواناں نوں جنہاں نوں قید کیتا ہویا ہے، ایہہ قید ہی رہن گے تے پنجاب چ امن رہے گا یا اوہناں نوں آنا چاہیدا تے پنجاب چ امن رہے گا؟ ایہہ امن تے فیصلہ تسیں کرنا ہے۔ کمنٹ کر کے اپنی اپنی رائے چوں آگاہ لازمی کرنا ہے۔ ملدے آں نیکسٹ ویڈیو چ۔ ہسدے رہو، وسدے رہو۔